ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਆਪਾਂ ਸਾਗ ਨੂੰ ਲੱਗੇ ਹਾਂ ਪੰਜਾਬੀ ਸਟਾਈਲ ਤੜਕਾ ਲਗਾਉਣ। ਆਪਾਂ punjabi saag ਨੂੰ ਕਿਵੇਂ ਤੜਕਾ ਲਗਾਉਂਦੇ ਆ, ਇਹ ਤੁਹਾਨੂੰ ਅੱਜ ਮੈਂ ਦਿਖਾਉਣ ਲੱਗੀ ਹਾਂ। ਵੈਸੇ ਤਾਂ ਫਿਲਹਾਲ ਤਾਂ ਸਾਰਿਆਂ ਨੂੰ ਲਗਾਉਣਾ ਆਉਂਦਾ ਹੀ ਆ, ਹਨਾ। ਕਈ ਮੇਰੇ ਭੈਣ ਭਾਈ ਬੈਠੇ ਨੇ ਬਾਹਰ ਜਾਂ ਹੋਰ ਕੰਟਰੀਆਂ ਦੇ ਵਿੱਚ ਨੇ ਜਾਂ ਹਨਾ ਹੋਰ ਸਟੇਟਾਂ ਦੇ ਵਿੱਚ ਨੇ, ਉਹਨਾਂ ਨੂੰ ਸਾਡੇ ਪੰਜਾਬੀ ਤੜਕੇ ਬਹੁਤ ਪਸੰਦ ਨੇ, ਹਨਾ। ਸਾਡੇ ਪੰਜਾਬੀ ਖਾਸ ਕਰਕੇ ਸਾਗ, ਹਨਾ, ਬਹੁਤ ਪਸੰਦ ਆ। ਹੋਰ ਵੀ ਸਾਰੇ ਕਿਤੇ ਦੇ ਮਤਲਬ ਰਹਿਣ ਵਾਲਿਆਂ ਨੂੰ ਪਸੰਦ ਆ। ਉਹ ਨਾ ਹਮੇਸ਼ਾ ਹੀ ਕਹਿੰਦੇ ਨੇ ਵੀ ਹਾਂ, ਪੰਜਾਬ ਦਾ ਸਾਗ, ਸਾਡਾ punjabi saag, ਹਨਾ। ਤੇ ਹੁਣ ਆਪਾਂ ਲੱਗੇ ਹਾਂ ਜੀ ਪੰਜਾਬੀ ਤੜਕਾ ਲਗਾਉਣ, ਹਨਾ, ਸਾਗ ਨੂੰ। ਉਹਦੇ ਲਈ ਆਪਾਂ ਨੇ ਲੈ ਲਏ ਜੀ ਪਿਆਜ਼, ਪਿਆਜ਼ ਕਟਿੰਗ ਕਰ ਲਏ, ਹਰੀਆਂ ਮਿਰਚਾਂ ਕਟਿੰਗ ਕਰ ਲਈਆਂ ਔਰ ਆਪਾਂ ਨੇ ਲਸਣ ਕਟਿੰਗ ਕਰ ਲਿਆ ਔਰ ਅਦਰਕ ਨੂੰ ਆਪਾਂ ਨੇ ਮੈਸ਼ ਕੀਤਾ ਕਿਉਂਕਿ ਬੱਚੇ ਨਹੀਂ ਖਾਂਦੇ, ਤੇ ਲਾਲ ਟਮਾਟਰ ਲੈ ਲਿਆ। ਤੇ ਇੱਧਰ ਹੈਗਾ ਜੀ ਆਪਣਾ ਸਾਗ। ਇਹ ਸਾਗ ਆਪਾਂ ਹੁਣ ਇਹਨਾਂ ਨੂੰ ਸਾਗ ਨੂੰ ਲਾਵਾਂਗੇ ਤੜਕਾ। ਤੜਕਾ ਤੁਸੀਂ ਦੇਸੀ ਘਿਓ ਦਾ ਵੀ ਲਗਾ ਸਕਦੇ ਹੋ ਤੇ ਸਰੋਂ ਦੇ ਤੇਲ ਦਾ ਵੀ, ਬਟ ਜਿਹੜਾ ਸਾਗ ਨੂੰ ਤੜਕਾ ਸਭ ਤੋਂ ਬੈਸਟ ਹੁੰਦਾ ਏ, ਜਿਹੜਾ ਸਭ ਤੋਂ ਵਧੀਆ ਲੱਗਦਾ, ਉਹ ਸਰੋਂ ਦੇ ਤੇਲ ਦਾ ਵਧੀਆ ਲੱਗਦਾ, ਕਿਉਂਕਿ ਦੇਸੀ ਘਿਓ ਤਾਂ ਆਪਾਂ ਵਿੱਚ ਪਾ ਕੇ ਵੀ ਖਾ ਲੈਂਦੇ ਹਾਂ। ਚਲੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਐਡ ਕਰਦੇ ਹਾਂ ਆਇਲ, ਜਿਹੜਾ ਆਪਣਾ ਗਰਮ ਹੋ ਚੁੱਕਿਆ। ਆਇਲ ਆਪਣਾ ਗਰਮ ਹੋ ਚੁੱਕਿਆ ਤੇ ਇਸ ਦੇ ਵਿੱਚ ਪਾਵਾਂਗੇ ਹੁਣ ਆਪਾਂ ਸਭ ਤੋਂ ਪਹਿਲਾਂ ਲਸਣ। ਇਹ ਹੈਗਾ ਜੀ ਪੰਜਾਬੀਆਂ ਦੀ ਸ਼ਾਨ, sarson ka saag। ਬਸ ਹੁਣ ਸੀਜ਼ਨ ਖਤਮ ਹੋਣ ਵਾਲਾ ਹੀ ਆ, ਹੁਣ ਜਾਣ ਵਾਲਾ ਹੀ ਆ ਸਾਗ। ਹੁਣ ਬਸ ਇੱਕ ਦੋ ਵਾਰ ਹੀ ਫਿਲਹਾਲ, ਇੱਕ ਦੋ ਵਾਰ ਬਣ ਜਾਣਗੇ, ਜ਼ਿਆਦਾ ਵਾਰ ਨਹੀਂ ਬਣਦੇ ਹੈਗੇ। ਤੇ ਇਹਨੂੰ ਪਹਿਲਾਂ ਆਪਾਂ ਮਤਲਬ ਕਿ ਮੈਂ ਇਹ ਜ਼ਿਆਦਾ ਨਹੀਂ ਲਿਆ ਹੈਗਾ ਕਿਉਂਕਿ ਇਹਦੇ ਵਿੱਚ ਪਹਿਲਾਂ ਸਾਗ ਦੇ ਵਿੱਚ ਬਹੁਤ ਜ਼ਿਆਦਾ ਲਸਣ ਆਪਾਂ ਨੇ ਪਾਇਆ ਹੋਇਆ ਏ। ਉਸ ਤੋਂ ਬਾਅਦ ਜੀ ਆਪਣਾ ਲਸਣ ਆ ਜਿਹੜਾ ਬਰਾਊਨ ਬਰਾਊਨ ਜਿਹਾ ਹੋ ਗਿਆ, ਉਸ ਤੋਂ ਬਾਅਦ ਆਪਾਂ ਐਡ ਕਰ ਦੇਣੇ ਆ ਜੀ ਪਿਆਜ਼। ਇਹ ਤਾਂ ਸਾਡੇ ਪੰਜਾਬੀਆਂ ਦੀ ਜਾਨ ਆ, ਜਿੰਦ ਜਾਨ ਆ। ਤੇ ਜਿਹੜਾ ਕੋਈ ਪੰਜਾਬ 'ਚ ਆ ਕੇ ਖਾ ਜਾਂਦਾ ਨਾ ਸਾਗ ਨੂੰ, ਤਾਂ ਉਹ ਯਾਦ ਰੱਖਦਾ ਪੰਜਾਬੀਆਂ ਨੂੰ ਵੀ ਹਾਂ, ਵਾਕਈ ਹੀ ਪੰਜਾਬ ਦਾ ਸਾਗ, ਹਨਾ। ਤੇ ਪੰਜਾਬ ਦਾ ਸਾਗ ਤੇ ਮੱਕੀ ਦੀ ਰੋਟੀ, ਇਹਨੂੰ ਕੌਣ ਭੁੱਲ ਸਕਦਾ, ਹਨਾ। ਲਓ ਜੀ, ਆਪਾਂ ਪਿਆਜ਼ ਐਡ ਕਰ ਲਏ। ਹੁਣ ਇਹਨਾਂ ਨੂੰ ਥੋੜ੍ਹਾ ਫਰਾਈ ਹੋਣ ਦੇਵਾਂਗੇ। ਕਿਹਨਾਂ ਕਿਹਨਾਂ ਨੂੰ ਸਾਗ ਭੈਣ ਭਾਈਆਂ ਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆ ਰਹੀਆਂ ਤਾਂ ਪਲੀਜ਼ ਲਾਈਕ ਕਰ ਦਿਓ, ਕਮੈਂਟ ਕਰ ਦਿਓ ਔਰ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਹੁਣ ਆਪਾਂ ਐਡ ਕਰ ਦਾਂਗੇ ਇਹਦੇ ਵਿੱਚ ਅਦਰਕ।
ਜਿਨ੍ਹਾਂ ਜਿਨ੍ਹਾਂ ਨੇ ਖਾਣਾ ਉਹ ਜਲਦੀ ਜਲਦੀ ਆ ਜਾਓ। ਤੇ ਉਸ ਤੋਂ ਬਾਅਦ ਆਪਾਂ ਐਡ ਕਰ ਦਾਂਗੇ ਜਿਹੜੀਆਂ ਹਰੀਆਂ ਮਿਰਚਾਂ ਕਟਿੰਗ ਕੀਤੀਆਂ ਨੇ। ਜਿਨ੍ਹਾਂ ਜਿਨ੍ਹਾਂ ਨੇ ਸਾਗ ਖਾਣਾ ਤਾਂ ਜਲਦੀ ਜਲਦੀ ਆ ਜਾਓ, ਤੁਹਾਨੂੰ ਅਸੀਂ ਮੱਕੀ ਦੀ ਰੋਟੀ ਔਰ ਸਰੋਂ ਦਾ ਸਾਗ ਖਵਾਵਾਂਗੇ। ਬਟ ਮੇਰੀ ਫੈਮਿਲੀ ਨੂੰ ਕਣਕ ਦੀ ਰੋਟੀ ਪਸੰਦ ਆ, ਤਾਂ ਕਰਕੇ ਆਪਾਂ ਮੱਕੀ ਦੀ ਰੋਟੀ ਨਹੀਂ ਬਣਾਵਾਂਗੇ। ਬਟ ਜਿਸ ਦਿਨ ਸਾਗ ਬਣਾਇਆ ਸੀ ਉਸ ਦਿਨ ਆਪਾਂ ਨੇ ਮੱਕੀ ਦੀ ਰੋਟੀ ਬਣਾਈ ਸੀ, ਮੈਂ ਤਾਂ ਮੱਕੀ ਦੀ ਖਾਈ ਸੀ। ਬਟ ਹੁਣ ਮੇਰੀ ਫੈਮਿਲੀ ਨੂੰ ਪਸੰਦ ਨਹੀਂ ਹੈਗੀ ਤਾਂ ਆਪਾਂ ਕਣਕ ਦੀ ਬਣਾਵਾਂਗੇ। ਤੁਹਾਨੂੰ ਕੁਛ ਅੱਜ ਚੇਂਜ ਲੱਗ ਰਿਹਾ ਹੋਣਾ, ਤੁਹਾਨੂੰ ਇੱਥੇ ਲਾਈਟਿੰਗ ਅੱਜ ਕਾਫੀ ਲੱਗ ਰਹੀ ਹੋਣੀ ਹੈ, ਰਾਤ ਦਾ ਟਾਈਮ ਆ ਤੇ ਤੁਸੀਂ ਦੇਖ ਰਹੇ ਹੋਣੇ ਆ ਵੀ ਤੜਕੇ ਦਾ ਕਲਰ ਬਿਲਕੁਲ ਸੇਮ ਆ ਰਿਹਾ। ਤੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਨਾਲ ਨਾਲ। ਦੇਖੋ ਜੀ, ਮੇਰੀ ਰਿੰਗ ਲਾਈਟ ਆ ਜਿਹੜੀ ਆ ਚੁੱਕੀ ਆ, ਮੇਰਾ ਸਟੈਂਡ ਵੀ ਆ ਚੁੱਕਿਆ ਹੈ। ਮੈਂ ਤੁਹਾਨੂੰ ਇਹਦਾ ਰਿਵਿਊ ਦੇ ਦੂੰਗੀ ਤੁਹਾਨੂੰ ਸਟੈਂਡ ਦਾ, ਜਿਨ੍ਹਾਂ ਜਿਨ੍ਹਾਂ ਨੇ ਪੁੱਛਣਾ ਹੋਇਆ ਤਾਂ ਜ਼ਰੂਰ ਕਮੈਂਟ ਕਰ ਦਿਓ, ਫਿਰ ਮੈਂ ਤੁਹਾਨੂੰ ਦੱਸ ਦੂੰਗੀ ਵੀ ਹਾਂ ਇਹ ਵਧੀਆ ਹੈਗਾ ਇਹ ਜਾਂ ਨਹੀਂ ਹੈਗਾ। ਪ੍ਰਾਈਜ਼ ਵੀ ਇਹਦਾ ਬਿਲਕੁਲ ਜਾਇਜ਼ ਆ, ਜ਼ਿਆਦਾ ਮਹਿੰਗਾ ਨਹੀਂ ਹੈਗਾ, ਠੀਕ ਆ। ਜੇ ਤੁਹਾਨੂੰ ਲੱਗਿਆ ਵੀ ਹਾਂ ਵਧੀਆ ਵੀ ਮਤਲਬ ਕਿ ਅਸੀਂ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਦੱਸ ਦੂੰਗੀ, ਫਿਰ ਰਿਵਿਊ ਦੇ ਦਾਂਗੇ ਆਪਾਂ ਸਟੈਂਡ ਦਾ ਵੀ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਪਹਿਲਾਂ ਫਰਾਈ ਕਰ ਲਈਏ। ਹਾਂਜੀ, ਆਪਣਾ ਤੜਕਾ ਜਿਹੜਾ ਭੁੰਨ ਹੋ ਗਿਆ। ਹੁਣ ਇਹਨੂੰ ਜ਼ਿਆਦਾ ਬਲੈਕ ਬਲੈਕ ਨਹੀਂ ਕਰਾਂਗੇ ਕਿਉਂਕਿ ਸਾਗ ਦੇ ਵਿੱਚ ਦਿਖਦਾ ਹੋਣਾ ਚਾਹੀਦਾ ਵੀ ਹਾਂ ਪਿਆਜ਼ ਹੈਗੇ ਆ ਮਿੱਠੇ ਮਿੱਠੇ ਜਿਹੇ। ਜਦੋਂ ਸਾਗ ਦੇ ਵਿੱਚ ਆਪਣਾ ਪਿਆਜ਼ ਆਉਂਦਾ ਹੈ ਨਾ, ਥੋੜ੍ਹਾ ਮਿੱਠਾ ਮਿੱਠਾ ਜਿਹਾ ਲੱਗਦਾ, ਫਿਰ ਬਹੁਤ ਟੇਸਟੀ ਲੱਗਦਾ ਏ। ਲਓ ਜੀ, ਹੁਣ ਇਹ ਆਪਾਂ ਪਾ ਲਿਆ ਲਾਲ ਟਮਾਟਰ ਪਾ ਲਏ ਦੋ, ਤੇ ਮੈਂ ਦੋ ਪੈਕਿੰਗ ਕੀਤੇ ਸੀਗੇ ਲਾਲ ਟਮਾਟਰ, ਇਹਨਾਂ ਨੂੰ ਐਡ ਕਰ ਦਾਂਗੇ। ਤੇ ਆਹ ਆਪਾਂ ਹੁਣ ਨਮਕ ਐਡ ਕਰ ਦਾਂਗੇ ਕਿਉਂਕਿ ਜਿਹੜੇ ਲਾਲ ਟਮਾਟਰ ਉਹ ਨਾਲ ਦੀ ਨਾਲ ਹੀ ਗਲ ਜਾਣਗੇ ਵਧੀਆ ਤਰੀਕੇ ਨਾਲ। ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਵੀਡੀਓ ਬਣਾਉਂਦੀ ਨੂੰ, ਕਿਉਂਕਿ ਨਹੀਂ ਨਾ ਲਾਈਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਸੀਗੀ। ਹੁਣ ਆਪਾਂ ਇੰਸਟਾਗ੍ਰਾਮ ਤੇ ਵੀ ਫੱਟੇ ਚੱਕਾਂਗੇ ਵੀਡੀਓਸ ਬਣਾਉਣ ਦੇ। ਤੇ ਜਿਨ੍ਹਾਂ ਨੇ ਮੇਰਾ ਹਜੇ ਤੱਕ ਇੰਸਟਾਗ੍ਰਾਮ ਫੋਲੋ ਨਹੀਂ ਕੀਤਾ, Barn family vlogs ਦੇ ਨਾਮ ਤੇ ਮੇਰੀ ਇੰਸਟਾ ਆਈਡੀ ਆ, ਪਲੀਜ਼ ਜਾ ਕੇ ਤੁਸੀਂ ਇੰਸਟਾ ਦੇ ਉੱਤੇ ਫੋਲੋ ਜ਼ਰੂਰ ਕਰ ਲਿਓ ਜੀ, ਜੇ ਤੁਸੀਂ ਹਜੇ ਤੱਕ ਨਹੀਂ ਕੀਤਾ। ਚਲੋ ਜੀ, ਆਪਣੇ ਲਾਲ ਟਮਾਟਰ ਜਿਹੜੇ ਉਹ ਵੀ ਐਡ ਹੋ ਗਏ, ਪੱਕ ਚੁੱਕੇ ਨੇ। ਹੁਣ ਐਡ ਕਰ ਦਿੰਦੇ ਆਪਾਂ ਆਪਣਾ ਸਾਗ, ਮਲਾਈ ਵਰਗਾ ਸਾਗ।
ਪਿੰਡਾਂ 'ਚ ਤਾਂ ਸਾਗ ਫਿਲਹਾਲ ਮਲਾਈ ਵਰਗਾ ਹੀ ਬਣਦਾ ਏ। ਹੁਣ ਤਾਂ ਮੇਰੀਆਂ ਸ਼ਹਿਰਾਂ 'ਚ ਵੀ ਭੈਣਾਂ ਬਹੁਤ ਚੁੱਲ੍ਹੇ ਤੇ ਹੀ ਬਣਾਉਂਦੀਆਂ ਨੇ, ਜ਼ਰੂਰੀ ਨਹੀਂ ਹੈਗਾ ਵੀ ਪਿੰਡਾਂ 'ਚ ਬਣਾਉਂਦੀਆਂ ਨੇ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ ਆਪਾਂ, ਕਿਉਂਕਿ ਸਾਨੂੰ ਸਾਗ ਪਤਲਾ ਪਸੰਦ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਏ, ਸਾਨੂੰ ਸਾਗ ਪਤਲਾ ਪਸੰਦ ਆ ਜੀ। ਦੇਖੋ ਜੀ, ਸਾਗ ਨੂੰ ਤੜਕਾ ਲੱਗ ਚੁੱਕਿਆ ਏ। ਲਓ ਜੀ, ਸਾਗ ਨੂੰ ਤੜਕਾ ਲੱਗ ਚੁੱਕਿਆ। ਹੁਣ ਇਹਨੂੰ ਆਪਾਂ 10 ਕੁ ਮਿੰਟ ਦੇ ਲਈ ਰਝਾਉਂਦੇ ਹਾਂ, ਕਿਉਂਕਿ ਇਹਦੇ ਵਿੱਚ ਪਾਣੀ ਐਡ ਕੀਤਾ ਹੈ। ਮਿਲਦੇ ਆ ਜੀ ਤੁਹਾਨੂੰ ਫੇਰ। ਹਾਂਜੀ, ਹੁਣ ਇਹਦੇ ਉੱਪਰ ਆਪਾਂ ਧਨੀਆ ਸਾਰਾ ਹੀ ਜਿੰਨਾ ਵੀ ਆਪਾਂ ਕਟਿੰਗ ਕੀਤਾ, ਤੁਹਾਨੂੰ ਪਤਾ ਹੀ ਆ ਮੈਂ ਧਨੀਏ ਦੀ ਬਹੁਤ ਸ਼ੌਕੀਨ ਆ। ਮੇਰਾ ਬਸ ਚੱਲੇ ਮੈਂ ਇਕੱਲੀ ਧਨੀਆ ਹੀ ਖਾਈ ਜਾਵਾਂ, ਧਨੀਏ ਦੀ ਚਟਣੀ ਉਹ ਖਾਈ ਜਾਵਾਂ। ਮੇਰਾ ਬਸ ਚੱਲੇ ਨਾ ਮੈਂ ਸਬਜ਼ੀ ਬਣਾਵਾਂ ਹੀ ਨਾ, ਬਸ ਧਨੀਆ ਹੀ ਧਨੀਆ ਖਾਈ ਜਾਵਾਂ। ਮੈਨੂੰ ਇੰਨਾ ਪਸੰਦ ਆ ਧਨੀਏ ਦੀ ਚਟਣੀ। ਹੁਣ ਮੈਂ ਦੇਖਦੀ ਹਾਂ ਇੱਕ ਗੁੱਟੀ ਮੁਕਾ ਕੇ ਨਾ ਹੁਣ ਬਣਾ ਕੇ ਰੱਖੂੰਗੀ। ਖਤਮ ਹੋਈ ਹੋਈ ਹੈ ਮੇਰੀ ਧਨੀਏ ਦੀ ਚਟਣੀ। ਲਓ ਜੀ, ਆਪਾਂ ਨੇ ਐਡ ਕਰਤਾ ਧਨੀਆ। ਸਾਗ ਵੀ ਜਿਹੜਾ ਆਪਣਾ ਚੰਗੀ ਤਰ੍ਹਾਂ ਰਿੱਝ ਚੁੱਕਿਆ ਹੈ, ਪਾਣੀ ਪਾਇਆ ਸੀਗਾ ਤਾਂ ਕਰਕੇ ਰਿਝਾਉਣਾ ਜ਼ਰੂਰੀ ਆ। ਲਓ ਜੀ, ਆਪਣਾ ਸਾਗ ਬਣ ਕੇ ਹੋ ਗਿਆ ਰੈਡੀ। ਸਾਨੂੰ ਪਤਲਾ ਸਾਗ ਪਸੰਦ ਆ, ਜਿਹਨੇ ਜਿਹਨੇ ਖਾਣਾ ਤਾਂ ਆ ਜਾਓ। ਦੇਖੋ ਜੀ, ਜਿਹਨੇ ਜਿਹਨੇ ਖਾਣਾ ਤਾਂ ਆ ਜਾਓ। ਹਾਂਜੀ, ਕਿਵੇਂ ਲੱਗਿਆ ਜੀ ਤੁਹਾਨੂੰ ਸਾਡਾ ਪੰਜਾਬੀ ਸਾਗ ਨੂੰ ਤੜਕਾ? ਤੇ ਜੇ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ, ਟੇਕ ਕੇਅਰ।